ਤੇ ਸਰਕਾਰਾਂ ਤੋੜ ਕੇ ਤੇ ਕੈਰੋਂ ਨੂੰ ਬਣਾਤਾ। ਕੈਰੋਂ ਨੇ ਫਿਰ ਡਾਂਗ ਵਾਹੀ, ਸਾਨੂੰ ਪੰਜਾਬ ਕੁੱਟਿਆ ਫਿਰ ਉਸ ਉਸ ਮੋਰਚੇ 'ਚ ਬੜਾ ਫਿਰ। ਹਾਂਜੀ, ਇਹ ਮੋਰਚਾ ਕਿੱਥੇ ਕੈਰੋਂ ਨੇ ਫਿਰ ਜਿਸ ਟਾਈਮ ਤੇ ਕੈਰੋਂ ਆਇਆ, ਕੈਰੋਂ ਦੇ ਮੋਰਚਾ ਇੱਕ ਨਾ ਇੱਕ ਫੇਲ ਕਰਤਾ ਸੀ।
ਪੰਜਾਬੀ ਸੂਬੇ 'ਚ
ਇੰਨਾ ਇੰਨਾ ਕੁੱਟ ਮਾਰ ਕਰੀ ਸਾਡੀ ਪੰਜਾਬੀਆਂ ਦੀ।
e-Mission Punjabi.
ਗੱਲ ਕਰਨ ਲੱਗੇ ਹਾਂ ਪੰਜਾਬ ਦਾ ਦਿਹਾੜਾ, ਪੰਜਾਬੀ ਸੂਬਾ, ਪੰਜਾਬੀ ਸੂਬੇ ਦੇ ਇਰਦ ਗਿਰਦ ਪੰਜਾਬੀਆਂ ਨੂੰ ਪੰਜਾਬੀ ਸੂਬਾ ਬਣਾਉਣ ਦੀ ਕੀ ਲੋੜ ਪਈ, ਅਜਿਹੇ ਸਾਰੇ ਮਾਮਲੇ ਸੰਬੰਧੀ ਇਹ ਚਰਚਾ ਲੈ ਕੇ ਹਾਜ਼ਰ ਹਾਂ ਤੇ ਉਹ ਸ਼ਖਸ ਨੇ ਸਾਡੇ ਨਾਲ ਜੁੜੇ ਜਿਨ੍ਹਾਂ ਨੇ ਪੰਜਾਬੀ ਸੂਬੇ ਦੇ ਮੋਰਚੇ ਦੇ ਵਿੱਚ ਜੇਲ੍ਹਾਂ ਕੱਟੀਆਂ। ਬੜਾ ਵੱਡਾ ਕਹਿਣ ਦਾ ਭਾਵ ਕਿ ਉਹ ਉਸ ਵੇਲੇ ਪੰਜਾਬੀਆਂ ਦਾ ਇੱਕ ਮਹਾਜ ਸੀ। ਖੈਰ, ਉਸ ਮਹਾਜ ਉੱਤੇ ਭਾਵੇਂ ਕਈ ਤਰ੍ਹਾਂ ਦੇ ਹੁਣ ਤੱਕ ਕਿੰਤੂ ਪਰੰਤੂ ਵੀ ਨੇ, ਪੰਜਾਬ ਛੋਟਾ ਰਹਿ ਗਿਆ, ਪੰਜਾਬੀ ਬੋਲਦੇ ਇਲਾਕੇ ਬਾਹਰ ਰਹਿ ਗਏ, ਪਰ ਫਿਰ ਵੀ ਪੰਜਾਬ ਦਿਵਸ ਨੂੰ ਮਨਾਇਆ ਜਾਂਦਾ ਹੈ। ਅਜਿਹੇ ਸਾਰੇ ਮਾਮਲੇ ਦੇ ਇਰਦ ਗਿਰਦ ਅੱਜ ਦੀ ਇਸ ਖਾਸ ਚਰਚਾ ਲਈ ਸਾਡੇ ਨਾਲ ਖਾਸ ਤੌਰ 'ਤੇ ਜੁੜੇ ਹੈ ਪੰਜਾਬ ਸਿੱਖ ਕੌਂਸਲ ਦੇ ਪ੍ਰਧਾਨ ਤੇ ਉਸ ਜਥੇਬੰਦੀ ਦੇ ਧਰਮ ਪ੍ਰਚਾਰ ਵਿੰਗ ਦੇ ਚੇਅਰਮੈਨ, ਕਹਿ ਸਕਦੇ ਹਾਂ ਕਿ ਸਿੱਖ ਆਗੂ ਸਰਦਾਰ ਜਥੇਦਾਰ ਮੋਹਨ ਸਿੰਘ ਕਰਤਾਰਪੁਰ ਜੀ। ਸੋ ਕਰਤਾਰਪੁਰ ਸਾਹਿਬ, ਤੁਹਾਡਾ ਸਵਾਗਤ ਹੈ ਜੀ ਚੈਨਲ ਦੇ ਇਸ ਮੰਚ ਉੱਤੇ ਆਉਣ ਦਾ। ਜਥੇਦਾਰ ਕਰਤਾਰਪੁਰ ਸਾਹਿਬ, ਤੁਸੀਂ ਛੋਟੀ ਉਮਰੇ ਪੰਜਾਬੀ ਸੂਬੇ ਦੇ ਮੋਰਚੇ ਦੇ ਵਿੱਚ ਜੇਲ੍ਹਾਂ ਕੱਟੀਆਂ। ਇਹ ਮਹਾਜ ਉਸ ਵੇਲੇ ਪੰਜਾਬੀਆਂ ਦਾ ਸੀ ਕਿ ਸਾਨੂੰ ਪੰਜਾਬੀ ਸੂਬਾ ਮਿਲਣਾ ਚਾਹੀਦਾ ਹੈ। ਦੇਸ਼ ਦੇ ਹੋਰ ਵੱਖ-ਵੱਖ ਖਿੱਤਿਆਂ ਨੂੰ ਭਾਸ਼ਾ ਦੇ ਆਧਾਰ ਉੱਤੇ ਉਸ ਵੇਲੇ ਜਿਹੜੀ ਕਿ ਸੂਬੇ ਗਠਿਤ ਕਰ ਦਿੱਤੇ ਗਏ। ਪੰਜਾਬੀਆਂ ਦਾ ਲਾਂਭਾ ਸੀ, ਸ਼ਿਕਵਾ ਸੀ ਕੇਂਦਰ ਸਰਕਾਰ ਦੇ ਖਿਲਾਫ, ਫਿਰ ਮੋਰਚਾ ਆਰੰਭ ਦਿੱਤਾ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਸ ਵੇਲੇ, ਤੇ ਉਹਦਾ ਹਿੱਸਾ ਤੁਸੀਂ ਵੀ ਰਹੇ। ਕਿਵੇਂ ਦੇਖਦੇ ਹੋ ਪੰਜਾਬੀ ਸੂਬਾ ਮੰਗ ਵੇਲੇ ਤੋਂ ਲੈ ਕੇ ਅੱਜ ਤੱਕ ਕਿਹੜੇ ਕਿਹੜੇ ਯਾਨੀ ਕਿ ਮਣਖ ਨੇ, ਕਿਹੜੇ ਕਿਹੜੀਆਂ ਪ੍ਰਾਪਤੀਆਂ ਨੇ ਇਹਦੇ ਇਰਦ ਗਿਰਦ? ਜੀ ਜਥੇਦਾਰ ਸਾਹਿਬ।
ਦਰਅਸਲ ਸਾਡਾ ਜਿਹੜਾ ਪਰਿਵਾਰ ਸੀ ਨਾ, ਅਸੀਂ ਪਾਕਿਸਤਾਨ ਦੇ ਜ਼ਿਲ੍ਹਾ ਲਾਇਲਪੁਰ ਤਹਿਸੀਲ ਸਮੁੰਦਰੀ ਤੋਂ ਆਏ ਸੀ।
ਹੂੰ
ਸਾਡੇ ਪਿਤਾ ਜੀ ਜਿਹੜੇ ਸੀ ਉਸ ਟਾਈਮ 'ਤੇ ਸਰਗਰਮ ਮੈਂਬਰ ਸੀਗੇ, ਜਿਹੜੇ ਜਿਹੜੀਆਂ ਅੰਗਰੇਜ਼ਾਂ ਦੇ ਖਿਲਾਫ ਜਿਹੜੀਆਂ ਜਥੇਬੰਦੀਆਂ ਲੜ ਰਹੀਆਂ ਸੀ।
ਜੀ।
ਮੈਂ ਉਸ ਟਾਈਮ 'ਤੇ ਦਸ ਸਾਲ ਦਾ ਸੀ, ਮੇਰਾ ਸੈਂਤੀ ਦਾ ਜਨਮ ਆ। ਮੈਨੂੰ ਸਾਰੀ ਨੌਲੇਜ ਜੋ ਘਰ 'ਚ ਮਾਹੌਲ ਦਾ ਪਤਾ ਨਾ। ਮੇਰੇ ਪਿਤਾ ਜੀ ਨੇ ਕਈ ਵਾਰਾਂ ਜੇਲ੍ਹ ਲੈ ਜਾਣੀ ਪੁਲਿਸ, ਛੱਡ ਜਾਣੀ, ਲੈ ਗਏ ਛੱਡ ਗਏ।
ਹੂੰ
ਇਸ ਤਰ੍ਹਾਂ ਘਰ ਦਾ ਮਾਹੌਲ ਸੀ। ਬੜੀ ਵਾਰਾਂ ਉਹਨੂੰ ਕਈ ਵਾਰਾਂ ਜੇਲ੍ਹ 'ਚ ਖੜਿਆ ਜੀ।
ਹੂੰ
ਪਰ ਉਹ ਗੱਲ ਇਹ ਸੀ ਵੀ ਉਹ ਉਸ ਟਾਈਮ ਦੇ ਅੰਗਰੇਜ਼ਾਂ ਦਾ ਰਾਜ ਸੀ, ਅੰਗਰੇਜ਼ਾਂ ਦੇ ਖਿਲਾਫ ਹੀ ਲੜਾਈ ਉਹ ਲੜੀ ਜਾ ਰਹੀ। ਅੰਗਰੇਜ਼ਾਂ ਦੇ ਖਿਲਾਫ ਉਸ ਟਾਈਮ 'ਤੇ ਸਿੱਖਾਂ ਦੀਆਂ ਜਾਇਦਾਦਾਂ ਵੀ ਜ਼ਬਤ ਹੋਈਆਂ, ਜਾਇਦਾਦਾਂ ਨੂੰ ਫਾਂਸੀਆਂ ਦੇ ਰੱਸੇ ਵੀ ਚੁੰਮਣੇ ਪਏ।
ਹੂੰ
ਜਾਇਦਾਦਾਂ ਨੂੰ ਕਾਲੇ ਪਾਣੀ ਹੋਰ ਦੇਸ਼ਾਂ ਵਿਦੇਸ਼ਾਂ ਦੇ ਭੇਜਿਆ ਗਿਆ। ਜਾਇਦਾਦਾਂ ਦੇ ਵੀ ਖਿਲਾਫ ਬੜਾ ਅੰਗਰੇਜ਼ਾਂ ਨੇ ਵੀ ਬੜਾ ਵੱਡਾ ਜਿਹਾਦ, ਸੌ ਸਾਲ ਸਿੱਖਾਂ ਨੇ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜੀ।
ਹੂੰ
ਵੈਸੇ ਦੋ ਸੌ ਸਾਲ ਰਾਜ ਉਹਨਾਂ ਦਿੱਲੀ ਤੱਕ ਤਾਂ ਕਰਿਆ, ਸੌ ਸਾਲ ਉਹਨਾਂ ਪੰਜਾਬ 'ਚ ਰਾਜ ਕਰਿਆ, ਪਰ ਸੌ ਸਾਲ ਅੰਗਰੇਜ਼ਾਂ ਨੇ ਸਿੱਖਾਂ ਦੇ ਨਾਲ ਲੜਾਈ ਜਾਰੀ ਰਹੀ ਆ। ਉਹ ਵੀ ਇਹੋ ਹੀ ਸਿੱਖਾਂ ਨੂੰ ਈਨ ਬਣਾ ਕੇ ਰਾਜੀ ਵੀ ਸਾਡੇ ਗਾੜੀ ਕੋਈ ਬੋਲੇ ਨਾ ਅਤੇ ਜੋ ਅਸੀਂ ਰਾਜ ਕਰੀਏ ਉਸ ਉਸ ਨੂੰ ਮੰਨਿਆ ਜਾਵੇ।
ਹੂੰ ਹੂੰ
ਦੇਸ਼ ਆਜ਼ਾਦ ਹੋ ਗਿਆ।
ਜੀ।
ਦੇਸ਼ ਆਜ਼ਾਦ ਕਿਹਦੀ ਬਦੌਲਤ? ਸਿੱਖਾਂ ਦੀ ਆਜ਼ਾਦ ਬਦੌਲਤ ਆਜ਼ਾਦ ਇਹਨਾਂ ਦੀਆਂ ਜਮਾ ਜ਼ਮਾਨਤਾਂ ਜ਼ਬਤਾਂ ਹੋਈਆਂ, ਜ਼ਮੀਨਾਂ ਹੋਈਆਂ, ਫਾਂਸੀਆਂ ਚੁੰਮੇ, ਬਹੁਤ ਵੱਡਾ ਦੁਖਾਂਤ ਜਿਹੜਾ ਸੀ।
ਹੂੰ
ਅੰਗਰੇਜ਼ ਨੂੰ ਹਾਰ ਕੇ ਸਾਰੇ ਊਧਮ ਸਿੰਘ ਜਾ ਕੇ ਅਡਵਾਇਰ ਨੂੰ ਮਾਰਿਆ ਉੱਥੇ, ਜਲਿਆਂ ਵਾਲੇ ਬਾਗ ਬਾਗ ਵਾਲੇ ਦਾ ਬਦਲਾ ਲਿਆ ਉਹਨੇ।
ਹੂੰ
ਜਲਿਆਂ ਵਾਲੇ ਬਾਗ 'ਚ ਉੱਨੀ ਸੌ ਉੱਨੀ ਵਿੱਚ ਦੋ ਹਜ਼ਾਰ ਬੰਦਾ ਮਾਰਤਾ ਅੰਗਰੇਜ਼ਾਂ ਨੇ। ਕੋਈ ਤਾਂ ਗਿਣਤੀ ਨਹੀਂ ਵੀ ਕਿੰਨਾ ਕੁਛ ਉਹਨਾਂ ਨੇ ਮਾਰਿਆ, ਕੀ ਕੁਛ ਕਰਿਆ।
ਜੀ।
ਪਰ ਉੱਥੋਂ ਉਹਨਾਂ ਨੇ ਨਾ ਜਿਹੜਾ ਜਲਿਆਂ ਵਾਲਾ ਬਾਗ ਸੀ ਨਾ, ਉਸ ਤੋਂ ਅੰਗਰੇਜ਼ਾਂ ਨੇ ਇੱਕ ਆਪਣੀ ਮੀਟਿੰਗ ਕਰੀ ਇੰਗਲੈਂਡ ਦੇ ਵਿੱਚ।
ਜੀ।
ਉਹਨਾਂ ਮੈਂ ਮੀਟਿੰਗ ਕਰਕੇ ਉਹਨਾਂ ਆਖਿਆ ਵੀ ਜਦੋਂ ਹੁਣ ਸਾਨੂੰ ਘਰ 'ਚ ਆ ਕੇ ਮਾਰਨ ਲੱਗੇ, ਹੁਣ ਆਪਾਂ ਰਾਜ ਕਰਨਾ ਸੰਭਵ ਨਹੀਂ, ਆਪਾਂ ਰਾਜ ਛੱਡ ਦਈਏ।
ਹੂੰ
ਅੰਗਰੇਜ਼ਾਂ ਨੇ ਇੱਧਰ ਆਣ ਕੇ ਫਿਰ ਉਹਨਾਂ ਨੇ ਇਹ ਆਪਣਾ ਮਨ ਬਣਾ ਕੇ ਉਹਨਾਂ ਰਾਜ ਛੱਡਣ ਦਾ ਐਲਾਨ ਕਰਤਾ ਵੀ ਅਸੀਂ ਰਾਜ ਛੱਡ ਦੇਣਾ, ਤੁਸੀਂ ਆਪਣਾ ਰਾਜ ਸੰਭਾਲੋ।
ਜੀ।
ਕਿਉਂ ਰਾਜ ਤੇ ਹੁਣ ਸਾਡਾ ਸੰਭਾਲਿਆ ਵਰਗਾ, ਸਾਡੀ ਸਿੱਖ ਕੌਮ ਜਿਹੜੀ ਬੜੀ ਜਾਗਰਤ ਹੋ ਚੁੱਕੀ ਸੀ ਅਤੇ ਪੂਰਾ ਉਸ ਟਾਈਮ 'ਤੇ ਜਿਹੜਾ ਸੀ ਮਾਹੌਲ ਇਹ ਬਣ ਚੁੱਕਿਆ ਸੀਗਾ।
ਹੂੰ ਜੀ।
ਆਖਰ ਦੇਸ਼ ਆਜ਼ਾਦ ਕਰਨ ਵਾਸਤੇ ਉਹਨੇ ਐਲਾਨ ਕਰਤਾ, ਦੇਸ਼ ਛੱਡ ਦਿੱਤਾ। ਸਾਡੇ ਉਸ ਟਾਈਮ ਦੇ ਜਿਹੜੇ ਲੀਡਰ ਸੀ, ਉਸ ਟਾਈਮ 'ਤੇ ਮਾਸਟਰ ਤਾਰਾ ਸਿੰਘ, ਊਧਮ ਸਿੰਘ, ਨਾਗੋ ਵਰਗੇ ਜਿਹੜੇ ਸੀ, ਇਹ ਉਹਨਾਂ ਮੀਟਿੰਗਾਂ ਵਿੱਚ ਬਹਿੰਦੇ ਸੀ। ਉੱਧਰ ਉਹਨਾਂ ਦੇ ਮੁਸਲਮਾਨਾਂ ਨੂੰ ਮਾ ਜਿਨਾਹ ਸੀਗਾ ਅਤੇ ਇੱਕ ਉਹਨਾਂ ਦੇ ਨਾਲ ਹੋਰ ਸੀ ਬਹੁਤ ਵੱਡਾ ਸਾਰਾ ਇੱਕ ਮਤਲਬ ਲੀਡਰ ਸੀ ਉਹਨਾਂ ਦਾ, ਜਿਹੜਾ ਉਹ ਵੀ ਉੱਧਰ ਪਾਰਟੀ ਲੀਡਰਾਂ ਕਰਦਾ ਸੀਗਾ।
ਜੀ।
ਆਖਰ ਗੱਲ ਜਿਹੜੀ ਹੋਈ ਸਿੱਖਾਂ ਦੀ ਅਤੇ ਜਿਨਾਹ ਦੀ ਗੱਲ ਹੋਈ ਸੀ ਮਾਸਟਰ ਤਾਰਾ ਸਿੰਘ ਦੀ ਉਹਨਾਂ ਦੀ, ਵੀ ਆਪਾਂ ਜਿਹੜਾ ਇਹ ਪੰਜਾਬ ਹੈ ਨਾ, ਇਹ ਇਕੱਠਾ ਰੱਖੀਏ ਸਾਰਾ ਅਤੇ ਦੇਸ਼ ਦੀ ਵੰਡ ਹੋ ਜਾਣਾ, ਪੰਜਾਬ ਦੀ ਆਪਾਂ ਵੰਡ ਨਾ ਹੋਣ ਦਈਏ।
ਹੂੰ ਹੂੰ ਜੀ।
ਚਲੋ ਇਹਨਾਂ ਦੀ ਆਮ ਦੀ ਸਹਿਮਤੀ ਨਹੀਂ ਬਣੀ ਉਸ ਟਾਈਮ 'ਤੇ, ਅਤੇ ਅੰਗਰੇਜ਼ ਨੇ ਦੋ ਟੁਕੜੇ ਕਰਦੇ ਪੰਜਾਬ ਦੇ, ਇੱਕ ਪੰਜਾਬ ਪਾਕਿਸਤਾਨ 'ਚ ਰਹਿ ਗਿਆ, ਲਹਿੰਦੇ ਪੰਜਾਬ ਦੇ ਇੱਕ ਚੜ੍ਹਦਾ ਪੰਜਾਬ ਬਣ ਗਿਆ।
ਹੂੰ
ਹੁਣ ਸਾਡੇ ਪੰਜਾਬ ਦੇ ਨਾਲ ਜੋ ਕੁਛ ਹੋਇਆ, ਉਹ ਉਹਦੇ ਉਹਦੇ 'ਤੇ ਪ੍ਰਭਾਵ ਜਿਹੜਾ ਸੀ ਉਹ ਸਾਰਾ ਹੈਗਾ ਇਹ ਹਿੰਦੂ ਰਾਜ ਦਾ।
ਹੂੰ ਜੀ।
ਉਹ ਪ੍ਰਭਾਵ ਹੋਣ ਕਰਕੇ ਸਭ ਤੋਂ ਪਹਿਲਾਂ ਸਭ ਤੋਂ ਕੀ ਬਣਿਆ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਹੜਾ ਦੇਸ਼ ਦਾ ਕਾਨੂੰਨ ਬਣਿਆ, ਉਹਨਾਂ ਵਿੱਚ ਕਾਨੂੰਨ ਵਿੱਚ ਸਿੱਖਾਂ ਨੂੰ ਕ੍ਰਾਈਮ ਪੇਸ਼ਾ, ਜਰਾਇਮ ਪੇਸ਼ਾ, ਅੱਤਵਾਦੀ, ਸੱਤਵਾਦੀ ਕਹਿ ਕੇ ਇਹਨਾਂ ਨੂੰ ਉਸ ਵਿਧਾਨ ਵਿੱਚ ਮਾਨਤਾ ਦਿੱਤੀ ਗਈ।
ਹੂੰ
ਅੱਜ ਵੀ ਉਹ ਤੁਸੀਂ ਵਿਧਾਨ ਚੋਂ ਕੱਢ ਲਓ, ਸਾਨੂੰ ਉਹਦੇ ਵਿੱਚ ਸਿੱਖ ਹੀ ਨਹੀਂ ਮੰਨਿਆ, ਸਿੱਖ ਦਾੜ੍ਹੀ ਵਾਲੇ ਮੰਨਿਆ, ਸਾਨੂੰ ਸਿੱਖ ਤਾਂ ਮੰਨਿਆ ਨਹੀਂ ਗਾ।
ਹੂੰ
ਸਿੱਖ ਜਿਹੜਾ ਖਾਲਸਾ ਪੰਥ ਗੁਰੂ ਗੋਬਿੰਦ ਸਿੰਘ ਸਾਜਿਆ, ਸਾਡਾ ਪਿਤਾ ਗੁਰੂ ਗੋਬਿੰਦ ਸਿੰਘ, ਸਾਡੀ ਮਾਤਾ ਸਾਹਿਬ ਕੌਰ ਦਾ, ਸਾਡਾ ਤਾਂ ਸਾਨੂੰ ਤਾਂ ਵਿਧਾਨ ਵਿੱਚ ਹੀ ਨਹੀਂ ਸਿੱਖ ਮੰਨ ਰਿਹਾ, ਅਤੇ ਪੰਜਾਬੀ ਸੂਬਾ ਕਿਹਨੇ ਦੇਣਾ ਸੀ?
ਹੂੰ ਹੂੰ
ਪੰਜਾਬੀ ਸੂਬੇ ਦੀ ਬਹੁਤ ਲੜਾਈ, ਬੜੇ ਮੋਰਚੇ ਚੱਲੇ। ਮੈਂ ਆਪ ਉਸ ਪੰਦਰਾਂ ਸਾਲ ਦੀ ਉਮਰ ਆ, ਤਿੰਨ ਵਾਰਾਂ ਮੈਂ ਜੇਲ੍ਹ ਗਿਆ ਅਤੇ ਜਦੋਂ ਉੱਥੋਂ ਅਰੈਸਟ ਕਰਦੇ ਸੀ ਅੰਮ੍ਰਿਤਸਰੋਂ, ਇੱਕ ਵਾਰਾਂ ਤਾਂ ਮੈਨੂੰ ਅੰਬਾਲੇ ਖੜ੍ਹਿਆ, ਦੋ ਵਾਰਾਂ ਨਾਭੇ ਜੇਲ੍ਹ 'ਚ ਰਿਹਾ।
ਹੂੰ ਹੂੰ
ਦਸ ਦਿਨ ਪੰਦਰਾਂ ਦਿਨ ਬਾਅਦ ਛੱਡ ਦਿੰਦੇ ਸੀ, ਕਿਸੇ ਨੂੰ ਹਫ਼ਤੇ ਬਾਅਦ ਛੱਡ ਦਿੰਦੇ ਸੀ, ਤਾਂ ਦੁਬਾਰਾ ਬੰਦੇ ਚਲੇ ਜਾਂਦੇ ਸੀ।
ਜੀ। ਹੂੰ
ਉਹ ਪੰਜਾਬੀ ਸੂਬੇ ਦਾ ਮੋਰਚਾ ਜਿਹੜਾ ਸੀ ਉਹ ਬੜਾ ਭਿਆਨਕ ਸੀ, ਬੜਾ ਉਸ ਟਾਈਮ 'ਤੇ ਦੁਨੀਆ ਦੇ ਮਨ 'ਤੇ ਬੜਾ ਰੋਸ ਸੀ। ਅਸੀਂ ਵੇਖੋ ਲੜਾਈ ਲੜ ਕੇ ਇਹ ਸੂਬਾ ਸਾਨੂੰ ਬਾਕੀ ਸਾਰੇ ਜਿਹੜੇ ਸੂਬੇ ਸੀ ਹਿੰਦੁਸਤਾਨ ਦੇ ਬੋਲੀ ਦੇ ਆਧਾਰ 'ਤੇ ਬਣੇ, ਸਾਡਾ ਨਾ ਬੋਲੀ ਦੇ ਆਧਾਰ 'ਤੇ ਬਣਿਆ ਅਤੇ ਨਾ ਸਾਡਾ ਕੋਈ ਸਿੱਖਾਂ ਦੇ ਆਧਾਰ 'ਤੇ ਬਣਿਆ ਅਤੇ ਨਾ ਸਾਡੀਆਂ ਜਿਹੜੀਆਂ ਕੁਰਬਾਨੀਆਂ ਸੀ, ਸ਼ਹੀਦੀਆਂ ਪਾਈਆਂ, ਉਹਦੇ ਆਧਾਰ 'ਤੇ ਬਣਿਆ।
ਹੂੰ ਹੂੰ
ਸਾਨੂੰ ਤਾਂ ਦਿੱਤਾ ਹੀ ਕੁਛ ਨਹੀਂ ਗਾ। ਅਤੇ ਮਰੇ ਸਭ ਤੋਂ ਵੱਧ ਕੌਣ? ਜਿੰਨੀਆਂ ਜਾਇਦਾਦਾਂ ਸੀ ਪੰਜਾਬੀ ਲੋਕ ਮੁਲਤਾਨ ਤੋਂ ਲੈ ਕੇ ਪੱਚੀ ਜ਼ਿਲ੍ਹੇ ਸੀ, ਸਾਰੀਆਂ ਜਾਇਦਾਦਾਂ ਛੱਡ ਕੇ ਅਸੀਂ ਇੱਧਰ ਆ ਗਏ।
ਜੀ।
ਸਾਡੇ ਭਰੇ ਘਰ ਸੀ ਉਸ ਟਾਈਮ 'ਤੇ, ਜਿਹੜਾ ਅਸੀਂ ਜਾਇਦਾਦਾਂ ਛੱਡ ਕੇ ਜ਼ਮੀਨਾਂ ਅਤੇ ਸਾਡੇ ਘਰਾਂ 'ਚ ਬਹੁਤ ਸੀ।
ਜੀ। ਹੂੰ
ਜਿਹੜੇ ਇੱਧਰੋਂ ਮੁਸਲਮਾਨ ਗਏ ਨੇ, ਉਹਨਾਂ ਦੇ ਘਰਾਂ 'ਚ ਕੁਛ ਨਹੀਂ, ਮਿੱਟੀ ਦੇ ਭਾਂਡੇ ਸੀ, ਆਪਾਂ ਘਰਾਂ 'ਚ ਕੁਛ ਵੀ ਨਹੀਂ ਸੀਗਾ।
ਹੂੰ
ਇੱਥੇ ਆ ਕੇ ਸਾਨੂੰ ਬੜੀਆਂ ਮੁਸ਼ਕਲਾਂ ਪਈਆਂ, ਕਿਸੇ ਸਰਕਾਰ ਨੇ ਸਾਡੀ ਕੋਈ ਮਦਦ ਹੀ ਨਹੀਂ ਕਰੀ ਇੱਥੇ।
ਹੂੰ
ਇੱਥੋਂ ਦੀ ਸਰਕਾਰ ਨੇ ਸਾਡੀ ਕੋਈ ਮਦਦ ਨਹੀਂ ਕਰੀ ਕਿਸੇ ਕਿਸਮ ਦੀ।
ਜੀ।
ਸਾਡੀ ਜ਼ਮੀਨਾਂ ਨੂੰ ਕੱਟ ਲਾਤੀ। ਦੱਸੋ ਮੈਂ ਸਾ ਮੇਰੇ ਪਿਤਾ ਜੀ ਦੀ ਉੱਥੇ ਤੀਹ ਕਿੱਲੇ ਜ਼ਮੀਨ, ਸਾਨੂੰ ਇੱਥੇ ਵੀਹ ਕਿੱਲੇ ਜ਼ਮੀਨ ਅੰਮ੍ਰਿਤਸਰ ਅਲਾਟ ਹੋਈ।
ਹੂੰ ਹੂੰ
ਇਸ ਤਰ੍ਹਾਂ ਜਿੰਨੀ ਜਿਹਦੀ ਕੋਈ ਜ਼ਿਆਦਾ ਜ਼ਮੀਨ ਜ਼ਿਆਦਾ ਕੱਟ ਲਾਈ, ਸਾਨੂੰ ਜ਼ਮੀਨਾਂ ਨਹੀਂ ਦਿੱਤੀਆਂ, ਘਰਾਂ ਦਾ ਕੁਛ ਨਹੀਂ ਦਿੱਤਾ। ਬਹੁਤ ਵੱਡਾ ਪੰਜਾਬੀ ਸੂਬੇ ਵਿੱਚ ਸਾਡਾ ਸਿੱਖ ਕੌਮ ਦਾ ਨੁਕਸਾਨ ਹੋਇਆ, ਬੇਹੱਦ ਹੋਇਆ, ਅੱਜ ਤੱਕ ਹੋ ਰਿਹਾ। ਪੰਜਾਬੀ ਸਨ ਸੂਬਾ ਸਨ ਪੈਂਹਠ ਵਿੱਚ ਬਣਿਆ, ਉਹ ਵੀ ਕਾਹਦਾ ਬਣਿਆ? ਲੰਗੜਾ ਸੂਬਾ ਬਣਿਆ।
ਛਿਆਹਠ 'ਚ ਜੀ ਜੀ।
ਹਾਂਜੀ, ਉਹਦੇ ਵਿੱਚ ਉਹ ਹਰਿਆਣਾ ਬਣਾ ਤਾ। ਹਰਿਆਣੇ ਦੀ ਕੋਈ ਮੰਗ ਨਹੀਂ, ਕੋਈ ਕੋਈ ਉਹਨਾਂ ਦੀ ਕੋਈ ਉਹਨਾਂ ਦੀ ਕੋਈ ਡਿਮਾਂਡ ਨਹੀਂ ਸੀਗੀ ਅਤੇ ਨਾ ਕੋਈ ਹਰਿਆਣੇ ਦੇ ਕੋਈ ਕੋਈ ਯੋਗਤਾ ਸੀ। ਅਤੇ ਉਹ ਪੰਜਾਬੀ ਸੂਬਾ ਵੀ ਸਾਡੇ ਉਹ ਦੋ ਟੁਕੜੇ ਕਰਦੇ। ਚੰਡੀਗੜ੍ਹ ਰਾਜ ਸੀ, ਉਹ ਰਾਜਧਾਨੀ ਨਹੀਂ ਸਾਨੂੰ ਦਿੱਤੀ। ਪੱਚੀ ਪਿੰਡ ਉਜਾੜ ਕੇ ਚੰਡੀਗੜ੍ਹ ਵਸਾਇਆ ਅਤੇ ਉਹ ਹਰਿਆਣੇ ਨੂੰ ਵਿੱਚ ਅੱਧ ਹਿੱਸੇਦਾਰ ਬਣਾ ਤਾ।
ਹੂੰ
ਸਾਡੇ ਨਾਲ ਬੜੇ ਅਨਿਆਂ ਹੋ ਰਹੇ, ਅੱਜ ਵੀ ਹੋ ਰਿਹਾ, ਪਹਿਲਾਂ ਵੀ ਹੋ ਰਿਹਾ ਆ। ਜੋ ਕੁਝ ਸਾਡੇ ਨਾਲ ਵਾਪਰਿਆ ਬਹੁਤ ਬੇਹੱਦ ਵਾਪਰਿਆ। ਸਿੱਖ ਕੌਮ ਅੱਜ ਚਿੰਤਾ ਵਿੱਚ ਆ, ਸਾਰੀ ਸਿੱਖ ਕੌਮ ਅੱਜ ਚਿੰਤਾ 'ਚ ਬੈਠੀ ਆ ਵੀ ਸਭ ਤੋਂ ਵੱਧ ਅਨਾਜ ਕਮਾ ਕੇ ਹਿੰਦੁਸਤਾਨ ਨੂੰ ਦੇਣ ਵਾਲੇ ਅਸੀਂ, ਅਤੇ ਲੜਾਈ ਲੜ ਕੇ ਦੇਸ਼, ਸਾਰੇ ਦੇਸ਼ ਜਿਹੜੇ ਆ, ਜੇ ਕੋਈ ਡਰਦੇ ਆ ਜਾਂ ਕੋਈ ਚੁੱਪ ਕਰਕੇ ਬੈਠੇ ਤਾਂ ਸਿੱਖ ਕੌਮ ਤੋਂ ਡਰਦੇ ਬੈਠੇ ਆ।
ਹੂੰ ਹੂੰ ਹੂੰ
ਸਿਰਫ ਸਿੱਖ ਕੌਮ ਦੀ ਬਦੌਲਤ ਹੀ ਸਾਰੇ ਹਿੰਦੁਸਤਾਨ ਜਿਹੜਾ ਸੁੱਖ ਨਾਲ ਆਨੰਦ ਨਾਲ ਸੌਂ ਰਿਹਾ ਹੈ, ਸਿੱਖਾਂ ਦੀ ਬਦੌਲਤ, ਜਿਹੜੀ ਇਹਨਾਂ ਦੀਆਂ ਕੁਰਬਾਨੀਆਂ ਦੀ ਬਦੌਲਤ। ਪਰ ਇਹ ਕਿਸੇ 'ਤੇ ਅਹਿਸਾਨ ਨਹੀਂ ਕਰਦੇ, ਇਹ ਆਪਣੇ ਫਰਜ਼ ਫਰਜ਼ ਦੇ ਮੁਤਾਬਕ ਹੀ ਇਹ ਸਾਰੀਆਂ ਇਹਨਾਂ ਨੇ ਜੋ ਕੁਛ ਇੱਥੇ ਸੇਵਾ ਕੀਤੀ ਆ, ਜੋ ਕੁਛ ਇਹਨਾਂ ਨੇ ਕਾਰਨਾਮੇ ਕੀਤੇ ਆ, ਭਲਾਈ ਵਾਸਤੇ, ਕੌਮ ਵਾਸਤੇ ਕੀਤੇ ਆ, ਉਹ ਸਾਰੇ ਇਹਨਾਂ ਨੇ ਕੀਤੇ ਆ।
ਹੂੰ
ਮੈਂ ਜੰਗ ਵੇਖੀ ਜਿਸ ਟਾਈਮ ਦੇ ਸੰਨ ਅਠਤਾਲੀ ਵਿੱਚ ਪੰਦਰਾਂ ਅਤੇ ਉਨੱਤੀ ਜ਼ਿਲ੍ਹੇ ਨੇ ਕਸ਼ਮੀਰ ਦੇ, ਪੰਦਰਾਂ ਜ਼ਿਲ੍ਹੇ ਸਿੱਖਾਂ ਨੇ ਲੈ ਲਏ।
ਹੂੰ
ਪੰਦਰਾਂ ਜ਼ਿਲ੍ਹੇ ਜਦੋਂ ਸਿੱਖਾਂ ਨੇ ਲੈ ਲਏ ਅਤੇ ਲੈਣ ਤੋਂ ਬਾਅਦ
ਕਿਹੜੇ ਸਾਲ ਦੀ ਜੰਗ ਦੀ ਗੱਲ ਕਰਦੇ ਹੋ?
ਹਾਂਜੀ ਹਾਂ ਹਾਂ ਸੰਨ ਸੰਤਾਲੀ ਤੋਂ ਬਾਅਦ ਇਹ ਸੰਨ ਅਠਤਾਲੀ ਵਿੱਚ ਲੈ ਲਏ।
ਉੱਨੀ ਸੌ ਬਾਹਠ ਦੀ ਇਹ? ਅੜਤਾਲੀ ਦੇ ਵਿੱਚ।
ਅਠਤਾਲੀ ਵਿੱਚ ਪੰਦਰਾਂ ਜ਼ਿਲ੍ਹੇ ਅਸੀਂ ਲੈ ਲਏ। ਸਾਡੇ ਮਾ- ਆਪਣਾ ਬਲਦੇਵ ਸਿੰਘ ਤੁਮੜਾ ਉਸ ਟਾਈਮ 'ਤੇ ਮਹਾਰਾਜਾ ਪਟਿਆਲੇ ਦੀ ਫੌਜ ਵੀ ਗਈ ਸੀ।
ਹੂੰ
ਜਦੋਂ ਲੈ ਲਏ, ਲੈਣ ਤੋਂ ਬਾਅਦ ਜਿਹੜਾ ਸੀ ਨਾ ਆਪਣਾ ਮਹਾਤਮਾ ਗਾਂਧੀ, ਉਹਨੇ ਕਹਿ ਤਾ ਮੈਂ ਜਾ ਕੇ ਨਾ ਇਹ ਮੋੜ ਦੇਣੀ ਹੈ ਜ਼ਮੀਨ, ਅਸਾਂ ਨਹੀਂ ਲੈਣੀ।
ਹੂੰ
ਜਿਹੜੀ ਸਾਨੂੰ ਅੰਗਰੇਜ਼ ਦੇ ਗਏ ਉਹ ਲੈਣੀ, ਅਸੀਂ ਨਹੀਂ ਲੈਣੀ। ਜਿਹੜੀ ਲੜ ਕੇ ਲਈ ਅਸੀਂ, ਇਹ ਸਾਰੇ ਮੈਂ ਛੱਡ ਦੇਣੇ ਆ।
ਹੂੰ ਹੂੰ
ਪੰਦਰਾਂ ਜ਼ਿਲ੍ਹੇ ਸਾਡੇ ਕੋਲ, ਚੌਦਾਂ ਉਹਨਾਂ ਕੋਲ ਸੀ ਜਿਹੜੇ ਆਜ਼ਾਦ ਕਸ਼ਮੀਰ ਦੇ, ਪੰਦਰਾਂ ਸਾਡੇ ਕੋਲ ਸੀ।
ਕਹਿੰਦਾ ਭਾਵ ਕਿ ਜਿਹੜੀ ਉੱਨੀ ਸੌ ਅੜਤਾਲੀ 'ਚ ਪਹਿਲੀ ਪਾਕਿਸਤਾਨ ਨਾਲ ਜੰਗ ਲੱਗੀ।
ਉਸ ਤੋਂ ਬਾਅਦ ਕੀ ਉਸ ਤੋਂ ਬਾਅਦ ਜਿਹੜਾ ਨੱਥੂ ਰਾਮ ਗੋਡਸੇ, ਉਹਦਾ ਸਿਕਿਉਰਿਟੀ ਗਾਰਡ ਵੀ ਸੀ ਅਤੇ ਸਲਾਹਕਾਰ ਵੀ ਸੀ।
ਹੂੰ
ਬੜਾ ਲਿਖਾਰੀ, ਸ਼ਾਰਟ ਹਰਫ ਦਾ, ਮੈਂ ਆਪ ਅੱਖੀਂ ਵੇਖਿਆ, ਬੜਾ ਲਿਖਾਰੀ, ਬੁਲਾਰਾ ਬੜਾ ਸੀ ਨੱਥੂ ਰਾਮ ਗੋਡਸੇ।
ਨਥੂਰਾਮ ਗੋਡਸੇ।
ਉਹਨੇ ਗਾਂਧੀ ਦਾ ਗ- ਸਲਾਹਕਾਰ ਵੀ ਸੀ ਅਤੇ ਸਿਕਿਉਰਿਟੀ ਗਾਰਡ। ਉਹਨੇ ਜਾ ਕੇ ਕਿਹਾ, ਜੀ ਤੁਸੀਂ ਹੁਣ ਇੱਦਾਂ ਨਾ ਕਰੋ, ਚੁੱਪ ਕਰ ਜਾਓ ਦੋ ਦਿਨ, ਜੇ ਦੋ ਦਿਨ ਚੁੱਪ ਕਰ ਜਾਓ ਸਾਰਾ ਕਸ਼ਮੀਰ ਖਤਮ ਹੋ ਜਾਊਗਾ, ਲੜਾਈ ਖਤਮ ਹੋ ਜਾਏਗੀ।
ਉਹਨੇ ਉਹਨੂੰ ਗਾਲ ਕੱਢ ਕੇ ਕਹਿੰਦਾ ਪਿੱਛੇ ਹੋ ਕੇ ਖਲੋ, ਗੈਟ ਹੋ ਕੇ ਖਲੋ, ਤੂੰ ਕੌਣ ਹੁੰਦਾ, ਤੇਰੀ ਕੀ ਪਾਵਰ, ਮੈਂ ਐਡਾ ਵੱਡਾ ਵਰਲਡ ਲੈਵਲ ਦਾ ਲੀਡਰ ਆ ਤੇ ਤੂੰ ਮੇਰੀ ਗੱਲ ਨੂੰ ਟੋਕਦਾ ਆ, ਹੈਂ, ਅਸੀਂ ਸਾਨੂੰ ਜਿਹੜਾ ਅੰਗਰੇਜ਼ ਹੈ ਉਹ ਲੈਣਾ ਆ। ਉਹਨੇ ਆਖਿਆ ਜੀ ਤੁਸੀਂ ਸੋਚ ਲਓ, ਇਹ ਕੰਮ ਨਾ ਕਰੋ, ਤੁਸੀਂ ਅਗਰ ਜਾਓ ਪਾਕਿਸਤਾਨ 'ਚ ਨਾ ਜਾਓ, ਜਿਨਾਹ ਕੋਲ ਨਾ ਜਾਓ। ਜਦੋਂ ਉਹਨੇ ਦੂਜੀ ਵਾਰ ਗਾਲ ਕੱਢੀ ਤੇ ਉਹ ਬਾਥਰੂਮ 'ਚ ਜਾ ਕੇ ਰਿਵਾਲਵਰ ਭਰ ਕੇ ਲਿਆ ਕੇ ਇਹਨੇ ਛੇ ਗੋਲੀਆਂ ਨਾ, ਉਹਨੇ ਤਿੰਨ ਗੋਲੀਆਂ ਤੇ ਕੰਨ 'ਚ ਮਾਰੀਆਂ, ਤੇ ਜਦੋਂ ਡਿੱਗ ਪਿਆ ਨੱਥੂ ਰਾਮ ਤੇ ਦੋ ਨੇ ਉਹਦੀ ਗਾਂਡ 'ਚ ਮਾਰੀਆਂ
ਹੂੰ ਹੂੰ ਅੱਛਾ, ਮਹਾਤਮਾ ਗਾਂਧੀ ਦੇ।
ਮਹਾਤਮਾ ਗਾਂਧੀ ਦੇ।
ਹੂੰ
ਜਦੋਂ ਉਹਨੂੰ ਪੁੱਛਿਆ ਗਿਆ ਵੀ ਇਹ ਤੂੰ ਇਹ ਸਿਰ 'ਚ ਮਾਰਿਆ, ਇਹ ਕਿਉਂ ਮਾਰਿਆ? ਆਂਦਾ ਗਾਂਡੂ ਬੰਦਾ ਸੀ, ਜਦੋਂ ਦੇਸ਼ ਜਿੱਤਿਆ ਗਿਆ ਸਾਰਾ ਕੁਝ ਹੋ ਗਿਆ, ਇਹਨੇ ਇਹ ਸਾਰਾ ਕੁਝ ਕਰਮ ਕਰਿਆ, ਇਹ ਇਹ ਕਰਿਆ ਇਹਨੇ, ਇਹਨੇ ਮਾੜਾ ਕਰਿਆ।
ਹੂੰ ਹੂੰ
ਜਦੋਂ ਦੇਸ਼ ਜਿੱਤਿਆ ਤੇ ਇਹ ਆਂਦਾ ਮੈਂ ਹੀ ਛੱਡ ਦੇਣਾ।
ਹੂੰ
ਤਾਂ ਕਰਕੇ ਬਸ ਉਹ ਤੋਂ ਬਾਅਦ ਫਿਰ ਅੰਬੇਦਕਰ ਨੇ ਜਿਹੜਾ ਸਾਡਾ ਵਿਧਾਨ ਬਣਾਇਆ, ਸਾਡੇ ਨਾਲ ਧੋਖਾ ਜੇ ਕੀਤਾ ਅੰਬੇਦਕਰ ਨੇ ਕੀਤਾ ਹੈ। ਸਿੱਖ ਇੱਕ ਵੱਖਰੀ ਕੌਮ ਆ, ਸਿੱਖ ਇੱਕ ਵੱਖਰੀ ਕੌਮ ਆ, ਤੇ ਸਾਨੂੰ ਜਰਾਇਮ ਪੇਸ਼ਾ ਕਰਾਇਮ ਪੇਸ਼ਾ ਲਿਖਣ ਦਿਆ।
ਹੂੰ
ਉਹ ਸਿੱਖਾਂ ਦੀ ਕਿੰਨੀਆਂ ਕੁਰਬਾਨੀਆਂ
ਨਹੀਂ, ਸੰਵਿਧਾਨ ਦੇ ਵਿੱਚ ਸ਼ਾਇਦ ਗੱਲ ਨਹੀਂ ਜਿਹੜੀ ਜਰਾਇਮ ਪੇਸ਼ਾ ਕਰਾਇਮ ਪੇਸ਼ਾ ਸਿੱਖਾਂ ਦੇ ਮਾਮਲੇ ਨਹੀਂ, ਇਹ ਗੱਲ ਹੈ ਨਹੀਂ ਵੈਸੇ ਇਹ।
ਆਹੋ, ਇਹ ਫਿਰ ਸਾਰਾ ਉਹਨੇ ਲਿਖਿਆ ਨਾ ਹੈਗੀ ਹੈ ਜੀ, ਹੈਗੀ, ਤੁਸੀਂ ਪੜ੍ਹ ਲਓ ਜਦੋਂ ਮਰਜ਼ੀ ਵਿਧਾਨ ਕੱਢ ਕੇ ਪੜ੍ਹੋ ਨਾ, ਸਾਰਾ ਕੁਝ ਲਿਖਿਆ।
ਅੱਛਾ।
ਸਾਨੂੰ ਸਿੱਖ ਤਾਂ ਮੰਨਿਆ ਨਹੀਂ ਗਾ, ਦਾੜ੍ਹੀ ਵਾਲੇ ਹਿੰਦੂ ਮੈਂ ਹੋਰ ਕੀ ਲਿਖਿਆ।
ਹੂੰ
ਜਦੋਂ ਸਾਨੂੰ ਸਿੱਖ ਲਿਖਿਆ, ਅਸੀਂ ਅੰਮ੍ਰਿਤਧਾਰੀ ਹਾਂ, ਗੁਰੂ ਗੋਬਿੰਦ ਸਿੰਘ ਸਿੱਖ ਹਾਂ, ਤੇ ਸਾਨੂੰ ਦਾੜ੍ਹੀ ਵਾਲੇ ਹਿੰਦੂ ਮੰਨਦਾ, ਸਿੱਖ ਤਾਂ ਮੰਨਦਾ ਨਹੀਂ, ਅੱਜ ਵੀ ਨਹੀਂ ਮੰਨਦਾ। ਵਿਧਾਨ ਕੱਢ ਕੇ ਪੜ੍ਹੋ ਕਿੱਥੇ ਮੈਨੂੰ ਵਿਖਾ ਲਓ।
ਧਾਰਾ ਪੱਚੀ ਕੀ ਕਹਿੰਦੀ ਹੈ ਇਸ ਮਾਮਲੇ 'ਚ?
ਆਓ ਧਾਰਾ ਪੱਚੀ ਵਿੱਚ ਹੀ ਆ ਵਿਧਾਨ ਵਿੱਚ ਲਿਖਿਆ, ਤਾਂ ਸਾਨੂੰ ਸਿੱਖ ਨਹੀਂ ਮੰਨਿਆ।
ਹੂੰ ਹੂੰ
ਵਿਧਾਨ ਸਿੱਖ ਤਾਂ ਅੱਜ ਵੀ ਨਹੀਂ ਸਾਨੂੰ ਮੰਨ ਰਿਹਾ, ਕਦੇ ਵੀ ਨਹੀਂ ਮੰਨ ਰਿਹਾ।
ਹੂੰ ਹੂੰ ਖੈਰ, ਇਹ ਪੰਜਾਬੀ ਸੂਬੇ ਦੀ ਕਿਉਂ ਲੋੜ ਪਈ ਤੇ ਕਿਉਂ ਗ੍ਰਿਫਤਾਰੀਆਂ ਦੇਣੀਆਂ ਪਈਆਂ?
ਪੰਜਾਬੀ ਸੂਬਾ ਤੇ ਗੌਰਮੈਂਟ ਨੇ ਪਹਿਲਾਂ ਹੀ ਕਰਤਾ ਸੀ, ਸਾਰੀਆਂ ਸਲਾਹਾਂ ਪਾਰਟੀਆਂ ਦੇ ਹੋ ਗਏ ਵੀ ਸਾਰੇ ਜਿਹੜੇ ਜਿਹੜੇ ਸੂਬੇ ਆ ਬੋਲੀ ਦੇ ਆਧਾਰ 'ਤੇ ਸੂਬੇ ਬਣਾਏ ਜਾਣਗੇ, ਬੋਲੀ ਦੇ ਆਧਾਰ 'ਤੇ ਆਪਣੇ ਆਪਣੀ ਆਪਣੇ ਸੂਬੇ ਆਪੋ ਆਪਣੀ ਡਿਵੈਲਪਮੈਂਟ ਕਰਨਗੇ, ਆਪਣੇ ਆਪਣੇ ਪੜ੍ਹਾਈ ਕਰਨਗੇ, ਆਪਣੇ ਆਪਣੇ ਕੰਮਕਾਰ ਵਧਾਉਣਗੇ, ਆਪਣੇ ਆਪਣੇ ਕਾਰਖਾਨੇ ਲਾਉਣਗੇ, ਆਪੋ ਆਪਣੇ ਸੂਬੇ ਤਰੱਕੀ ਕਰਨਗੇ। ਅਤੇ ਜੇ ਇੱਕ ਸੂਬਾ ਇੱਕ ਦੂਜੇ ਸੂਬੇ ਦੇ ਖਿਲਾਫ ਮਤਲਬ ਗੁਲਾਮ ਹੋ ਗਿਆ ਤਾਂ ਉਹ ਤਰੱਕੀ ਕਾਹਦੀ ਕਰੇਗਾ?
ਹੂੰ ਹੂੰ
ਸਾਡਾ ਤਾਂ ਸੂਬਾ ਸਾਰੇ ਹਿੰਦੁਸਤਾਨ ਦੇ ਗੁਲਾਮ ਆ।
ਹੂੰ
ਜੇ ਕਿਤੇ ਲੜਾਈ ਹੈ ਤਾਂ ਉੱਥੇ ਸਾਡੇ ਸੂਬੇ ਨੂੰ ਝੋਕ ਦੇਣਾ ਖੜ ਕੇ, ਅਤੇ ਜੇ ਕੋਈ ਡਿਵੈਲਪਮੈਂਟ ਦਾ ਕੰਮ ਦਿੱਤਾ ਸਾਨੂੰ, ਲੈ ਕਾਰਖਾਨੇ ਕੋਈ ਨਹੀਂ ਦਿੱਤਾ ਹਿੰਦੁਸਤਾਨ ਸਾਰੇ ਨੂੰ।
ਹੂੰ
ਸਾਡੇ ਤੇ ਬੇਰੁਜ਼ਗਾਰ ਹੋ ਗਏ ਸਾਰੇ ਨੌਜਵਾਨ, ਬਾਹਰਲੇ ਮੁਲਕਾਂ ਉੱਜੜ ਕੇ ਚਲੇ ਗਏ ਆ। ਸਾਨੂੰ ਇੱਕ ਬਹੁਤ ਵੱਡੀ ਸੱਟ ਵੱਜ ਰਹੀ ਆ, ਸਾਡਾ ਨੌਜਵਾਨ ਨਿਰਾਸ਼ ਹੋ ਕੇ ਇਸ ਸਰਕਾਰ ਤੋਂ ਬਾਹਰਲੇ ਮੁਲਕਾਂ ਜਾ ਰਿਹਾ। ਬੜੀ ਵੱਡੀ ਸਾਨੂੰ ਸੱਟ ਵੱਜ ਰਹੀ ਆ। ਨੌਜਵਾਨ ਜਿਹੜਾ ਪੜ੍ਹਿਆ ਲਿਖਿਆ ਵਰਗ ਸਾਰਾ ਸੋਚ ਰਿਹਾ ਵੀ ਹਿੰਦੁਸਤਾਨ 'ਚ ਬਹੁਤ ਵੱਡਾ ਧੱਕਾ ਹੋ ਰਿਹਾ, ਸਾਨੂੰ ਸਿੱਖ ਨਹੀਂ ਮੰਨਿਆ ਜਾ ਰਿਹਾ, ਸਾਨੂੰ ਨੌਕਰੀ ਨਹੀਂ ਦਿੱਤੀ ਜਾ ਰਹੀ, ਸਾਡੇ ਨਾਲ ਵਿਤਕਰਾ ਹੋ ਰਿਹਾ ਹੈ, ਸਾਨੂੰ ਪੰਜਾਬ ਦੇ ਵਿੱਚ ਵਿਤਕਰੇ ਕਰਕੇ ਉਹ ਸਾਰੇ ਮੁਲਕ ਸਾਡਾ ਸਾਡਾ
ਇੱਕ ਇਹ ਗੱਲ ਮੰਨੀ ਜਾ ਰਹੀ ਹੈ ਕਿ ਅਕਾਲੀਆਂ ਨੇ ਮੋਰਚਾ ਲਾਇਆ ਤੇ ਜਿਹਦੇ ਵਿੱਚ ਤੁਸੀਂ ਵੀ ਗ੍ਰਿਫਤਾਰੀਆਂ ਦਿੱਤੀਆਂ ਤਿੰਨ ਵਾਰ ਦੱਸ ਰਹੇ ਹੋ, ਪਰ ਪੰਜਾਬੀ ਸੂਬਾ ਪੂਰਾ ਨਹੀਂ ਦਿੱਤਾ ਗਿਆ, ਪੰਜਾਬੀ ਬੋਲਦੇ ਇਲਾਕੇ ਬਾਹਰ ਰਹਿ ਗਏ।
ਹਾਂਜੀ ਹਾਂਜੀ ਦਿੱਤੀ ਆ।
ਜਿਵੇਂ ਕਿ ਹੁਣ ਰਾਜਸਥਾਨ ਦਾ ਵੀ ਮਾਮਲਾ ਹੈ, ਹਰਿਆਣੇ ਦਾ ਵੀ ਅਤੇ ਹਿਮਾਚਲ ਪ੍ਰਦੇਸ਼ ਦਾ ਵੀ। ਕਾਂਗੜਾ ਵੀ ਪੰਜਾਬ ਦੇ ਵਿੱਚ ਸੀਗਾ ਅਤੇ ਗੰਗਾਨਗਰ ਵੀ ਪੰਜਾਬ ਦੇ ਵਿੱਚ ਸੀ।
ਸੈਕਟਰ ਦੇ ਸੰਨ ਸੰਤਾਲੀ ਤੋਂ ਲੈ ਕੇ ਜਿਹੜੀ ਰਹੀ ਆ ਸਰਕਾਰਾਂ ਉਹ ਹੀ ਬਣਦੀਆਂ ਰਹੀਆਂ, ਜਿਹੜੀਆਂ ਕੋਈ ਸਿੱਖਾਂ ਦਾ ਜੇ ਹਿੱਸਾ ਹੀ ਨਹੀਂ, ਤੇ ਉਹ ਸਿੱਖਾਂ ਨੂੰ ਤੇ ਅੱਜ ਤੱਕ ਕੁਝ ਵੀ ਦੇਣ ਨੂੰ ਤਿਆਰ ਹੀ ਨਹੀਂ ਗਿਆ। ਤਾਂ ਕਿ ਨਾ ਪੰਜਾਬੀ
ਪੰਜਾਬ ਦਾ ਕਿਹੜਾ ਹਿੱਸਾ ਰਾਜਸਥਾਨ ਦੇ ਵਿੱਚ ਹੁਣ ਇਸ ਵੇਲੇ?
ਦੋ ਜਿਹੜੇ ਗੰਗਾ ਨਗਰ ਜਿਹੜਾ ਇਹ ਪਹਿਲਾਂ ਪਹਿਲਾਂ ਪੰਜਾਬ ਨਾਲ ਸੀਗਾ, ਜਦੋਂ ਇੱਥੋਂ ਦੋਵੇਂ ਨਹਿਰਾਂ ਕੱਢ ਕੇ ਨਾ ਇੱਥੋਂ ਹਰੀਕਿਆਂ ਤੋਂ ਤੇ ਪਾਣੀ ਪਹੁੰਚ ਗਿਆ ਤੇ ਨਹਿਰੂ ਉਦਘਾਟਨ ਕਰ ਰਿਹਾ ਤੇ ਉਦੋਂ ਤੋੜ ਕੇ ਜਾ ਕੇ ਰਾਜਸਥਾਨ ਲਾਤਾ ਉਹਨੇ। ਦੋਵੇਂ ਜ਼ਿਲ੍ਹੇ ਪੰਜਾਬ ਦੇ ਸੀ। ਜਿਹੜਾ ਕਾਂਗੜਾ ਜ਼ਿਲ੍ਹਾ ਸੀਗਾ, ਇਹ ਵੀ ਪੰਜਾਬ ਦਾ, ਇਹ ਵੀ ਤੋੜ ਕੇ ਸਨ ਸਤਵੰਜਾ ਵਿੱਚ ਉਹ ਲਾਤਾ। ਇਹ ਤਾਂ ਸਨ ਚੁਰੰਜਾ 'ਚ ਲਾਤੇ ਸੀਗੇ।
ਹੂੰ ਹੂੰ
ਇਹ ਤੇ ਚੁਰੰਜਾ ਪਚਵੰਜਾ 'ਚ ਦੋਵੇਂ ਜ਼ਿਲ੍ਹੇ ਤੋੜ ਕੇ ਤੇ ਉਹਦੇ ਨਾਲ ਲਾਤੇ ਰਾਜਸਥਾਨ ਨਾਲ, ਤੇ ਉਹ ਸਤਵੰਜਾ ਵਿੱਚ ਲਾਤਾ। ਜਿਹੜਾ ਕਾਂਗੜਾ ਉਹ ਵੀ ਸਾਡਾ ਪੰਜਾਬ ਦਾ ਜ਼ਿਲ੍ਹਾ ਸੀ।
ਹੂੰ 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 ਫਿਰ
ਤੇ ਜਿਹੜਾ ਚੰਡੀਗੜ੍ਹ ਦੇ ਸਾਡੇ ਪੱਚੀ ਪਿੰਡ ਉਜਾੜ ਦੇ ਤੇ ਉਹ ਸਾਨੂੰ ਉਹ ਚੋਂ ਕੀ ਲੱਭਾ ਦੱਸ? ਉਹ ਪੱਚੀ ਉਹ ਤੋਂ ਉਹ ਸਾਰੇ ਹੁਣ ਸਾਡੇ ਕੋਲ ਤਾਂ ਸਾਰੇ ਅਧਿਕਾਰ ਹੀ ਖੋਹ ਲਏ। ਉਹ ਹਿਮਾਚਲ ਉਹਨੂੰ ਆਪਣਾ ਜ਼ਰਾ ਕੀ ਉਹਦਾ ਹਰਿਆਣਾ ਵਾਰਡ ਦਾ ਲਿਆ ਕੇ ਉਹ 'ਚ।
ਹੂੰ ਹੂੰ
ਨਾ ਸਾਨੂੰ ਉੱਥੇ ਨੌਕਰੀ ਆ ਕੋਈ। ਸਭ ਤੋਂ ਵੱਡੀ ਅੱਜ ਸਾਨੂੰ ਦੁੱਖ ਕੀ ਆ, ਜੋ ਸਾਡੇ ਨਾਲ ਬਦਸਲੂਕੀ ਹੋ ਰਹੀ ਹੈ। ਸਾਨੂੰ ਸਰਕਾਰਾਂ ਜਿਹੜੀਆਂ ਉਜਾੜਨ ਦੇ ਤੁਲੀਆਂ ਹੋਈਆਂ, ਸਾਡੀ ਨੌਜਵਾਨੀ ਉੱਜੜ ਕੇ ਜਾ ਰਹੀ, ਬਾਹਰਲੇ ਮੁਲਕ 'ਚ ਜਾ ਰਹੀ ਆ, ਇੱਥੇ ਬਜ਼ੁਰਗ ਰਹਿ ਗਏ ਆ। ਸਾਡੀ ਸਿੱਖ ਕੌਮ ਨੂੰ ਬਹੁਤ ਨੁਕਸਾਨ ਕੀਤਾ ਜਾ ਰਿਹਾ ਨੇ, ਬਹੁਤ ਸਾਡੀ ਸਿੱਖ ਕੌਮ ਨਾਲ ਧੱਕਾ ਕੀਤਾ ਜਾ ਰਿਹਾ। ਹਿੰਦੁਸਤਾਨ ਦੀ ਜਿਹੜੀ ਆ ਸਰਕਾਰ, ਉਹ ਸਾਡੇ ਵਾਸਤੇ ਨਹੀਂ ਸੋਚ ਰਹੀ ਜੋ ਅਸੀਂ ਦੇਸ਼ ਆਜ਼ਾਦ ਕਰਕੇ ਦਿੱਤਾ ਹੈ, ਪਰ ਉਹ ਇਸ ਬਾਰੇ ਸੋਚ ਨਹੀਂ ਰਹੀ। ਸਾਨੂੰ ਕੋਈ ਸਹੂਲਤ ਨਹੀਂ, ਸਾਡੇ ਬੱਚੇ ਉੱਜੜ ਕੇ ਜਾ ਰਹੇ ਆ। ਬੜੀ ਬਦਕਿਸਮਤੀ ਗੱਲ ਹੈ।
ਨਹੀਂ, ਇਹਦਾ ਧਰਮ ਨਿਰਪੱਖ ਦੇਸ਼ ਹੈ, ਸਾਰਿਆਂ ਨੂੰ ਬਰਾਬਰ ਦੇ ਹੱਕ ਨੇ, ਜਿਵੇਂ ਮਰਜ਼ੀ ਡਿਵੈਲਪਮੈਂਟ ਕਰਨ, ਅੱਗੇ ਵਧਣ। ਇਹ ਸਰਕਾਰਾਂ ਵੀ ਜਿਹੇ ਦਾਅਵੇ ਕਰਦੀਆਂ ਨੇ, ਪਰ ਮਨਖ ਤੁਹਾਡਾ ਸ਼ਿਕਵਾ ਉਹ ਕਿੱਥੇ ਖੜਦਾ?
ਸਰਕਾਰ ਸਰਕਾਰਾਂ ਦਾਅਵੇ ਕਰ ਰਹੀਆਂ ਹੈ, ਸਾਡੇ ਨਾਲ ਵਿਤਕਰੇ ਇੰਨੇ ਵੱਡੇ ਜ਼ਿਆਦੇ ਨੇ, ਨਾ ਤਾਂ ਸਾਡਾ ਕੋਈ ਹਾਈ ਕੋਰਟ ਵਿੱਚ ਜੱਜ ਲੈ ਜਾਂਦੇ, ਨਾ ਸੁਪਰੀਮ ਕੋਰਟ 'ਚ ਲੈ ਜਾਂਦੇ ਆ। ਸਾਨੂੰ ਤਾਂ ਕੋਰਟਾਂ 'ਚੋਂ ਵੀ ਕੁਛ ਨਹੀਂ ਮਿਲਦਾ।
ਪੰਜਾਬੀ ਸੂਬੇ ਬਾਰੇ ਕੁਝ ਤੁਹਾਨੂੰ ਹੋਰ ਯਾਦ ਯਾਦਾਂ ਹੋਣ ਤੁਹਾਡੇ ਮਨ ਦੇ ਵਿੱਚ?
ਪੰਜਾਬੀ ਸੂਬੇ ਬਾਰੇ ਸਿੱਖਾਂ ਨੇ ਬਹੁਤ ਵੱਡੀਆਂ ਲੜਾਈਆਂ ਲੜੀਆਂ ਵੀ ਜਿੱਦਾਂ ਦੂਜੇ ਸੂਬੇ ਬਣੇ ਆ, ਜਿੱਦਾਂ ਅਸੀਂ ਲੜ ਕੇ ਅੰਗਰੇਜ਼ ਨੂੰ ਸੌ ਸਾਲ ਬਾਅਦ ਕੱਢਿਆ, ਪਰਿਵਾਰ ਉੱਜੜ ਗਿਆ ਸਾਡੇ, ਵੀ ਸਾਨੂੰ ਪੰਜਾਬੀ ਸੂਬਾ ਮਿਲਣਾ ਚਾਹੀਦਾ ਹੈ, ਤਾਂ ਹੀ ਅਸੀਂ ਇੱਥੇ ਸੁੱਖ ਦੀ ਰੋਟੀ ਖਾ ਸਕਦੇ ਹਾਂ। ਨਹੀਂ ਤੇ ਜਿੰਨੀਆਂ ਉਹਨਾਂ ਭੁੱਖਾਂ ਕੱਟੀਆਂ, ਤੇਹਾਂ ਕੱਟੀਆਂ, ਜਿਵੇਂ ਟੱਬਰ ਉਜੜੇ ਆ ਸਾਡੇ ਪੰਜਾਬੀ ਸੂਬੇ ਦੇ ਵਿੱਚ ਉਹ
ਉਦੋਂ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਸਨ।
ਹਾਂਜੀ ਹਾਂ।
ਉਸ ਵਕਤ ਵਿੱਚ ਰਹੇ ਤਾਂ ਉਹਨਾਂ ਦਾ ਇੱਕ ਕਹਿਣਾ ਸੀ ਕਿ ਤੁਸੀਂ ਸਾਰਾ ਪੰਜਾਬ ਡਿਵੈਲਪਮੈਂਟ ਵਾਲੇ ਪਾਸੇ ਜਾਣ ਦਿਓ, ਤਰੱਕੀ ਹੋਣ ਦਿਓ, ਗੁੜਗਾਉਂ ਤੱਕ, ਫਰੀਦਾਬਾਦ ਤੱਕ, ਤੇ ਅਸੀਂ ਅੱਗੇ ਹੋਰ ਵਧਾਂਗੇ, ਦੇਸ਼ ਦੇ ਵਿੱਚ ਸਾਡਾ ਵੱਡਾ ਯੋਗਦਾਨ ਹੋਏਗਾ।
ਹਾਂਜੀ,
ਪਰੰਤੂ ਅਕਾਲੀਆਂ ਦਾ ਕਹਿੰਦੇ ਮੋਰਚਾ ਅਜਿਹਾ ਸੀ ਕਿ ਇਹ ਪਿੱਛੇ ਨਹੀਂ ਹਟੇ ਤੇ ਆਖਰ ਬਹੁਤ ਛੋਟਾ ਪੰਜਾਬ ਲੈਣਾ ਪਿਆ। ਕੈਪਟਨ ਅਮਰਿੰਦਰ ਸਿੰਘ ਦਾ ਲੰਗੇ ਕੱਲ੍ਹ ਹੀ ਬਿਆਨ ਆਉਂਦਾ ਕਿ ਸੂਬੀ ਲੈ ਲਈ ਅਸੀਂ, ਪੰਜਾਬ ਨਹੀਂ, ਉਹ ਸੂਬੀ ਦੱਸਦੇ ਨੇ।
ਉਹ ਨਹੀਂ ਦੱਸਣ ਵਿੱਚ ਕੁਝ ਹੋਰ ਦੱਸਿਆ ਜਾਂਦਾ, ਬਹੁਤ ਹਨੇਰੇ 'ਚ ਗੱਲ ਰੱਖੀ ਜਾਂਦੀ ਆ। ਪੰਜਾਬੀਆਂ ਨੂੰ ਕੁਛ, ਪੰਜਾਬੀਆਂ ਨੇ ਬਹੁਤ ਮੋਰਚੇ ਨੇ ਬੜੀਆਂ ਜੇਲ੍ਹਾਂ ਕੱਟੀਆਂ, ਸਾਡੇ ਬੰਦੇ ਬਹੁਤ ਜੇਲ੍ਹਾਂ 'ਚ ਮਰੇ। ਕੋਈ ਨਾ ਤੇ ਕੈਰੋਂ ਦੇਣ ਨੂੰ ਤਿਆਰ ਸੀ, ਲਾਰੇ ਲੱਪੇ ਸੀ, ਸਿਰਫ ਉਹ ਮੂਵਮੈਂਟ ਮੂਵਮੈਂਟ ਨੂੰ ਡਾਊਨ ਕਰਨ ਵਾਸਤੇ ਵੀ ਇਹ ਚੁੱਪ ਕਰਕੇ ਘਰੇ ਬਹਿ ਜਾਣ, ਤੇ ਦੇਣ ਨੂੰ ਕੁਛ ਨਹੀਂ ਸੀ ਕੈਰੋਂ ਵੀ ਤਿਆਰ, ਕੁਛ ਨਹੀਂ ਦਿੱਤਾ ਕੈਰੋਂ ਨੇ ਸਾਨੂੰ। ਹਾਂਜੀ, ਸਾਡੀਆਂ ਦੋ ਸਰਕਾਰਾਂ ਤੋੜੀਆਂ, ਜਿਹੜੀ ਸੀ ਨਾ ਗੋਪੀ ਚੰਦ ਭਾਰਗਵ ਸਰਕਾਰ, ਉਹ ਤੋੜੀ ਪਹਿਲੀ ਸਰਕਾਰ, ਫਿਰ ਭੀਮ ਸਿੰਘ ਸੱਚਰ ਵਾਲੀ ਸਰਕਾਰ ਤੋੜੀ, ਤੇ ਸਰਕਾਰਾਂ ਤੋੜ ਕੇ ਤੇ ਕੈਰੋਂ ਨੂੰ ਬਣਾਤਾ। ਕੈਰੋਂ ਨੇ ਫਿਰ ਡਾਂਗ ਵਾਹੀ, ਸਾਨੂੰ ਪੰਜਾਬ ਕੁੱਟਿਆ ਫਿਰ ਉਸ ਉਸ ਮੋਰਚੇ 'ਚ ਬੜਾ ਫਿਰ। ਹਾਂਜੀ, ਇਹ ਮੋਰਚਾ ਕਿੱਥੇ ਕੈਰੋਂ ਨੇ ਫਿਰ ਜਿਸ ਟਾਈਮ ਕੈਰੋਂ ਆਇਆ, ਕੈਰੋਂ ਦੇ ਮੋਰਚਾ ਇੱਕ ਨਾ ਇੱਕ ਫੇਲ ਕਰਦਾ ਸੀ, ਇੰਨਾ ਇੰਨਾ ਕੁੱਟ ਮਾਰ ਕਰੀ ਸਾਡੀ ਪੰਜਾਬੀਆਂ ਦੀ।
ਤੇ ਹਾਂਜੀ, ਬਹੁਤ ਜ਼ਿਆਦਾ ਕਰਿਆ ਤੇ ਸੂਬੇ ਦੇ ਸਾ
ਲਾਠੀਚਾਰਜ ਕੀਤਾ ਕਹਿੰਦਾ ਬਾਬ ਜਦੋਂ? ਉਸ ਲਾਠੀਚਾਰਜ ਦਾ ਤੁਹਾਡੇ ਕੋਲ ਸੀਨ ਹੈ ਕੋਈ ਯਾਦ ਹੈ?
ਵੇਖੋ, ਹੁਣ ਇੰਨਾ ਲੰਮਾ ਸਮਾਂ ਹੋ ਗਿਆ, ਉਦੋਂ ਤਾਂ ਸਾਰਾ ਕੁਝ ਯਾਦ ਸੀ, ਲਿਖ- ਲਿਖੇ ਲੁਖੇ ਵੀ ਸਾਡੇ ਕੋਲ ਹੈਗੇ ਸੀ। ਹੁਣ ਤਾਂ ਕੋਈ ਖਿਆਲ ਨਹੀਂ ਹੈਗਾ, ਜੋ ਸਿਆਣੇ ਹੋ ਗਏ, ਬਜ਼ੁਰਗ ਹੋ ਗਏ ਅਸਾਂ। ਤੇ ਉਸ ਤੋਂ ਬਾਅਦ ਵੀ ਮੂਵਮੈਂਟਾਂ ਲੜੀਆਂ ਬੜੀਆਂ। ਹਾਂਜੀ, ਉਸ ਤੋਂ ਬਾਅਦ ਵੀ ਸਾਡੇ ਪਿਤਾ ਜੀ ਚਲੇ ਗਏ ਸੀ ਤੇ ਫਿਰ ਵੀ ਹੁਣ ਤੱਕ, ਅੱਜ ਤੱਕ ਮੂਵਮੈਂਟ ਲੜਦੇ ਨੇ ਅਸੀਂ। ਉੱਨੀ ਸੌ ਚੁਰਾਸੀ ਵਾਲੇ ਅਟੈਕ ਵਿੱਚ ਮੈਂ ਦੋ ਸਾਲ ਜੇਲ੍ਹ ਕੱਢੀ ਨਾਭੇ ਨਾ ਆਪਣੇ ਲੁਧਿਆਣੇ ਕੱਟੀ, ਰਿਕਾਰਡ ਕੱਢ ਦੇਣਾ। ਇੱਕ ਸਾਲ ਮੈਂ ਉਹਦੇ ਜਿਹੜੀ ਚੰਡੀਗੜ੍ਹ ਜੇਲ੍ਹ, ਉਹ 'ਚ ਜੇਲ੍ਹ ਕੱਟੀ ਆ। ਜਿਹੜਾ ਚੁਰਾਸੀ ਦਾ ਅਟੈਕ ਆ, ਉਹ 'ਚ ਮੈਂ ਪੰਜ ਸਾਲ ਜੇਲ੍ਹ ਕੱਟਦੀ ਆ। ਕੱਢ ਲਓ ਰਿਕਾਰਡ, ਮੇਰੇ ਕੋਲ ਸਾਰਾ ਰਿਕਾਰਡ ਪਿਆ।
ਹੂੰ ਹੂੰ ਖੈਰ,
ਦਰਬਾਰ ਸਾਹਿਬ ਸਾਡਾ ਕਿਉਂ ਢਾਇਆ? ਟੈਂਕਾਂ ਨਾਲ ਤੋੜ ਦਿੱਤਾ, ਉਹ ਤੇ ਕੀ ਕਸੂਰ ਸੀ ਦੱਸੋ? ਹੋਰ ਤਾਂ ਗੱਲਾਂ ਛੱਡੋ, ਦਰਬਾਰ ਸਾਹਿਬ ਨੂੰ ਟੈਂਕਾਂ ਨਾਲ ਢਾਇਆ, ਤੋਪਾਂ ਨਾਲ ਢਾਇਆ। ਸਾਡੀ ਸਿੱਖ ਲਾਇਬ੍ਰੇਰੀ ਲੈ ਗਏ, ਜਿਹਦੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੇ ਹੱਥ ਕਰਨੇ ਸਾਰੇ ਲੈ ਕੇ ਦਿੱਤੇ ਨਹੀਂ ਗਏ। ਜਿਹੜੀ ਸਾਡੀ ਲਾਇਬ੍ਰੇਰੀ ਤੋਂ ਬਗੈਰ ਸਾਡਾ ਤੋਸ਼ਾਖਾਨਾ ਸੀ, ਤੋਸ਼ੇਖਾਨੇ ਵਿੱਚ ਅਰਬਾਂ ਖਰਬਾਂ ਦਾ ਰੁਪਈਆ ਸੀ।
ਹੂੰ
ਰੁਪਈਆ ਕਿਹੜਾ ਸੀ? ਹੁਣ ਅੱਜ ਦੇ ਲੋਕ ਰੁਪਈਏ ਚੜਾਉਂਦੇ, ਉਸ ਟਾਈਮ ਦੇ ਜਿਹੜੇ ਰਾਜੇ ਮਹਾਰਾਜੇ ਆਉਂਦੇ ਸੀ, ਸੋਨੇ ਦੀ ਸ਼ੀਲਡ ਲੈ ਕੇ ਆਉਂਦੇ ਸੀ, ਕਿਲੋ ਦੀ, ਦੋ ਕਿਲੋ ਦੀ, ਉਹਦੇ ਉੱਤੇ ਉਹਦਾ ਨਾਂ ਹੁੰਦਾ ਸੀ।
ਹੂੰ
ਉਹਦਾ ਸਾਡਾ ਸੋਨਾ ਤੋਸ਼ਾਖਾਨਾ ਭਰਿਆ ਪਿਆ, ਅਰਬਾਂ ਰੁਪਈਆਂ ਦਾ ਲੈ ਗਏ ਆ। ਕਿੰਨੇ ਦਿੱਤਾ ਤੇ ਦਵਾਇਆ ਕਿੰਨੇ ਆ?
ਹੂੰ
ਸਾਡਾ ਅਕਾਲ ਤਖਤ ਕਿਉਂ ਢਾਇਆ? ਸਾਡਾ ਤੋਸ਼ਾਖਾਨਾ ਕਿਉਂ ਲੁੱਟਿਆ? ਸਾਡੀ ਸਿੱਖ ਲਾਇਬ੍ਰੇਰੀ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲੈ ਗਏ, ਨਹੀਂ ਦਿੱਤੇ ਸਾਨੂੰ ਅਜੇ ਤੱਕ। ਸਾਡੇ ਨਾਲ ਧੋਖਾ ਹੋਇਆ ਹੈ, ਸਾਨੂੰ ਕੁੱਟ ਪੈ ਰਹੀ ਆ। ਹਿੰਦੁਸਤਾਨ ਦੀ ਸਰਕਾਰ ਸਾਨੂੰ ਜਿਹੜੀ ਆ ਥਾਂ ਥਾਂ 'ਤੇ ਥਰੱਟ ਕਰ ਰਹੀ ਆ ਨੁਕਸਾਨ।
ਖੈਰ, ਕੌਮਾਂਤਰੀ ਪੱਧਰ ਉੱਤੇ ਸਿੱਖਾਂ ਦਾ ਹੁਣ ਕਾਫੀ ਬੋਲਬਾਲਾ ਹੈ, ਸਿੱਖ ਵੱਧ ਵੀ ਰਹੇ ਨੇ ਪੂਰੀ ਦੁਨੀਆ ਦੇ ਵਿੱਚ, ਵੱਖ-ਵੱਖ ਦੇਸ਼ਾਂ ਦੇ ਵਿੱਚ ਸਿੱਖਾਂ ਨੇ ਆਪਣੇ ਵਧੀਆ ਰਹਿਣ ਬਸੇਰੇ ਬਣਾਏ ਆ, ਸਥਾਪਿਤ ਹੋਏ ਨੇ, ਮੈਂਬਰ ਪਾਰਲੀਮੈਂਟ ਬਣ ਰਹੇ ਨੇ, ਜਿਵੇਂ ਕੈਨੇਡਾ ਦੇ ਵਿੱਚ।
ਜਿਹੜੇ ਸਾਡੇ ਜਿਹੜੇ ਹਿੰਦੁਸਤਾਨ 'ਚੋਂ ਸਾਡੇ ਬਾਹਰ ਜਾ ਕੇ ਰੋ ਰਹੇ, ਉਹ ਆਪਣਾ ਦੁੱਖ ਹੀ ਰੋ ਰਹੇ, ਇੱਥੋਂ ਦਾ ਰੋ ਰਿਹਾ ਸਾਡਾ ਵੀ ਸਾਡੇ ਨਾਲ ਹਿੰਦੁਸਤਾਨ 'ਚ ਜੋ ਰੋ ਰਿਹਾ, ਇਕੱਲੇ ਇਕੱਲੇ ਦੀ ਮੇਰੇ ਕੋਲ ਪੁੱਛ ਲਾ, ਉਹਨਾਂ ਦੀਆਂ ਵੀਡੀਓ ਸੁਣ ਲਾ।
ਹੂੰ
ਜੋ ਲੋਕ ਬਾਹਰ ਰੋ ਰਹੇ, ਹਿੰਦੁਸਤਾਨ ਦੇ ਖਿਲਾਫ ਹੀ ਰੋ ਰਹੇ ਆ ਵੀ ਸਾਨੂੰ ਹਿੰਦੁਸਤਾਨ 'ਚੋਂ ਕੁੱਟ ਪਈ ਤਾਂ ਸਾਨੂੰ ਇੱਥੇ ਆਣ ਕੇ ਦਿਹਾੜੀਆਂ ਕਰਨੀਆਂ ਪਈਆਂ, ਦੂਜੇ ਮੁਲਕ 'ਚ ਆਣ ਕੇ ਰਹਿਣਾ ਪਿਆ। ਅਸੀਂ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਉੱਜੜ ਕੇ ਤੁਰੇ ਫਿਰਦੇ ਆ ਰੋਜ਼, ਵੜ ਦੋ ਜਾ ਕੇ ਤੁਸੀਂ। ਅੱਜ ਵੀ ਉਹ ਜਿਹੜੇ ਸਾਡੇ ਬਾਹਰ ਗਏ ਨੇ, ਉਹ ਇਹੋ ਰੋ ਰਹੇ ਨੇ ਵੀ ਅਸੀਂ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ। ਸਾਡਾ ਜਿੱਦਣ ਹਿੰਦੁਸਤਾਨ ਆਜ਼ਾਦ ਹੋਇਆ ਨਾ, ਅੰਗਰੇਜ਼ ਨੇ ਆਖਿਆ ਮੈਂ ਛੱਡਤਾ, ਸਭ ਤੋਂ ਪਹਿਲਾਂ ਸਾਨੂੰ ਮੁਬਾਰਕਾਂ ਦਿੱਤੀਆਂ ਚਾਈਨਾ ਨੇ। ਉਹ ਆਂਹਦੇ ਅਸੀਂ ਨਹੀਂ ਸੀ, ਤੀਹ ਦੇਸ਼ਾਂ ਦੇ ਰਾਜ ਸੀ ਅੰਗਰੇਜ਼ ਦਾ ਜਿੱਦਣ ਦੇਸ਼ ਛੱਡ ਕੇ ਗਿਆ, ਤੇ ਉੱਧਰ ਜਿੱਦਣ ਤੀਹ ਦੇਸ਼ਾਂ ਦੇ ਰਾਜ, ਸੂਰਜ ਅੰਗਰੇਜ਼ਾਂ ਦੇ ਰਾਜ ਚੜ੍ਹਦਾ ਉਹਨਾਂ ਛਿਪਦਾ ਸੀ, ਜਿੱਦਣ ਫਿਰ ਛੱਡਿਆ ਤੇ ਚਾਈਨਾ ਨੇ ਸਭ ਤੋਂ ਸਾਡਾ ਸਿੱਖ, ਸਾਡੇ ਪੰਜਾਬੀਆਂ ਦਾ ਧੰਨਵਾਦ ਕੀਤਾ ਵੀ ਜੇ ਇਹ ਨਾ ਇੰਨੀ ਲੜਾਈ ਲੜਦੇ ਤੇ ਅਸੀਂ ਨਹੀਂ ਆਜ਼ਾਦ ਹੁੰਦੇ ਹਜ਼ਾਰਾਂ ਸਾਲ।
ਹੂੰ ਹੂੰ ਹੂੰ
ਚਾਈਨਾ ਨੂੰ ਅੱਜ ਵੀ ਪੁੱਛ ਲਓ, ਚਾਈਨਾ ਸਾਡਾ ਧੰਨਵਾਦ ਕਰਦੀ ਆ।
ਕਿੰਨੇ ਕੁ ਸਾਲ ਬਾਅਦ ਆਜ਼ਾਦ ਹੋਇਆ?
ਚਾਈਨਾ ਵੀ ਆਜ਼ਾਦ ਸੀਗਾ, ਗੁਲਾਮ ਸੀਗਾ ਅੰਗਰੇਜ਼ਾਂ ਦੇ, ਤੇ ਚਾਈਨਾ ਨੇ ਸਭ ਤੋਂ ਵੱਡੀ ਕਿੱਡੀ ਪਾਵਰ ਚਾਈਨਾ, ਚਾਈਨਾ ਨੇ ਧੰਨਵਾਦ ਸਾਡਾ ਕੀਤਾ।
ਹੂੰ ਹੂੰ
ਸਾਰੇ ਦੇਸ਼ਾਂ, ਤੀਹ ਦੇਸ਼ਾਂ ਰਾਜ ਕਰਿਆ ਸੀ, ਤੀਹ ਦੇਸ਼ ਆਜ਼ਾਦ ਕਰਾਏ।
ਤੀਹ ਦੇਸ਼ਾਂ ਨੂੰ ਆਜ਼ਾਦ ਕਰਾਇਆ ਸੀ। ਤੇ ਅਸੀਂ ਸਾਨੂੰ ਅਸੀਂ ਉੱਦਾਂ ਦੇ ਉੱਦਾਂ ਹੀ ਸਾਨੂੰ
ਸਿੱਖ ਤੁਸੀਂ ਸਿੱਖਾਂ ਦੇ ਜਜ਼ਬੇ ਦੀ ਗੱਲ ਕਰਦੇ ਹੋ, ਲੜਾਈ ਦੀ, ਹੈ ਨਾ, ਵੀ ਸਿੱਖ ਜੁਝਾਰੂ ਨੇ, ਅੱਗੇ ਹੋ ਕੇ, ਤੇ ਸਿੱਖਾਂ ਵਿੱਚ ਇਹ ਜਜ਼ਬਾ ਆਉਂਦਾ ਕਿੱਥੋਂ ਹੈ ਇਸ ਮਾਮਲੇ ਦੇ ਵਿੱਚ?
ਸਿੱਖਾਂ 'ਚ ਜਜ਼ਬਾ ਇਹ ਆਉਂਦਾ ਵੀ ਸਿੱਖ ਜਿਹੜੀ ਕੌਮ ਹੈ ਨਾ, ਸਿੱਖਾਂ ਨੇ ਤੇ ਵੈਸੇ ਜੇ ਪੁੱਛੋ ਸੱਤ ਸੌ ਸਾਲ ਅੰਗਰੇਜ਼ ਮੁਗਲਾਂ ਨੇ ਇੱਥੇ ਰਾਜ ਕਰਿਆ ਹੈ।
ਹੂੰ ਹੂੰ
ਇੱਥੋਂ ਤੀਹ ਤੀਹ ਹਜ਼ਾਰ ਪੱਚੀ ਪੱਚੀ ਹਜ਼ਾਰ ਕੁੜੀਆਂ ਲੈ ਕੇ ਚਲੇ ਜਾਂਦੇ ਰਹੇ ਮੁਗਲ।
ਹੂੰ
ਜੇਕਰ ਉਹਨੂੰ ਡੱਕ ਡੱਕਿਆ ਤੇ ਇੱਥੋਂ ਕੱਢਿਆ ਸੱਤ ਸੌ ਸਾਲ ਜਾਂਦੇ ਨੂੰ ਤਾਂ ਸਿੱਖਾਂ ਨੇ ਕੱਢਿਆ। ਚੌਦਾਂ ਜੰਗ ਗੁਰੂ ਗੋਬਿੰਦ ਸਿੰਘ ਲੜੇ ਆ, ਮੁਗਲਾਂ ਨੂੰ ਇੱਥੋਂ ਬੰਦ ਕਰਿਆ।
ਹੂੰ
ਗੁਰੂ ਸਾਹਿਬ ਨੇ ਖਾਲਸਾ ਪੰਥ ਸਾਜਿਆ, ਸਾਨੂੰ ਅੰਮ੍ਰਿਤ ਛਕਾਇਆ, ਹਾਂਜੀ, ਖੰਡੇ ਦੀ ਬਾਰ ਉਹਨੂੰ ਪਾਣ ਦਿੱਤੀ।
ਹੂੰ
ਅੱਜ ਜਿਹੜੇ ਉਹ ਸਿੱਖ ਗੁਰੂ ਗੋਬਿੰਦ ਸਿੰਘ ਸਿੱਖ ਨੇ, ਅੱਜ ਉਹਨਾਂ ਚੌਦਾਂ ਜੰਗ ਦੇ ਲੜੇ ਉਹਨਾਂ ਨੇ, ਹਾਂਜੀ। ਅਤੇ ਜੇਕਰ ਜੇ ਇੱਥੋਂ ਔਰੰਗਜ਼ੇਬ ਗਿਆ ਤਾਂ ਉਹ ਕਿਹਦਾ ਕੱਢਿਆ ਗਿਆ? ਜਫਰਨਾਮੇ ਪੜ੍ਹ ਕੇ ਵੇਖੋ ਕਿੰਨੇ ਕਿੰਨੇ ਜਿਹੜੇ ਸੀ ਉਹ ਸਾਰੇ ਇੱਥੋਂ ਰਾਜੇ ਗਏ ਛੱਡ ਕੇ। ਉਹ ਲੜਾਈਆਂ ਲੜੀਆਂ ਸਿੱਖਾਂ ਨੇ ਆਪਣੀ ਅਣਖ ਵਾਸਤੇ, ਆਪਣੇ ਦੇਸ਼ ਨੂੰ ਬਚਾਉਣ ਵਾਸਤੇ, ਆਪਣੀ ਸੰਸਕ੍ਰਿਤੀ ਨੂੰ ਬਚਾਉਣ ਵਾਸਤੇ। ਅਸੀਂ ਸਿੱਖ ਜਿਹੜੀ ਕੌਮ ਆ ਇਹ ਅਣਖ ਨਾਲ ਜੀਣ ਵਾਲੀ ਆ ਅਤੇ ਜਿੱਥੇ ਆਪਣੇ ਧਰਮ ਨੂੰ ਬਚਾਉਂਦੀ, ਦੂਜੇ ਧਰਮ ਦਾ ਵੀ ਸਤਿਕਾਰ ਕਰਦੀ ਆ, ਉਹਦੀ ਵੀ ਮਦਦ ਕਰਦੀ ਆ।
ਹੂੰ
ਹਾਂਜੀ, ਇਹ ਇਸ ਕਰਕੇ ਹੁਣ ਗੁਰੂ ਤੇਗ ਬਹਾਦਰ ਜੀ ਨੇ ਸੀਸ ਦਿੱਤਾ, ਆਪਾਂ ਮਨਾ ਰਹੇ ਸਾਢੇ ਤਿੰਨ ਸੌ ਸਾਲਾਂ।
ਹੂੰ
ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲ ਜੀ ਦੇ ਗੁਰੂ ਤੇਗ ਬਹਾਦਰ ਨੇ ਸੀਸ ਦਿੱਤਾ ਨੇ ਤੇ ਅੱਜ ਦੇ ਹਿੰਦੁਸਤਾਨ ਕਿੱਥੇ ਹੋਣਾ? ਇਹ ਤਾਂ ਸਾਰਾ ਮੁਸਲਮਾਨ ਦੇਸ਼ ਹੋਣਾ ਏ।
ਹੂੰ
ਅੱਜ ਦੇਸ਼ ਮੁਸਲਮਾਨ ਹੋਣਾ ਏ। ਮਹਾਰਾਜ ਪੰਜਵੇਂ ਪਾਤਸ਼ਾਹ ਨੇ
ਹੂੰ
ਲਾਹੌਰ ਦੇ ਵਿੱਚ ਤੱਤੀਆਂ ਰੇਤਾਂ 'ਤੇ ਬਹਿ ਕੇ ਸੀਸ ਦਿੱਤਾ ਤੇ ਅੱਜ ਇਹ ਹਿੰਦੁਸਤਾਨ ਬਚਿਆ।
ਹੂੰ ਜੀ
ਹਾਂਜੀ, ਫਿਰ ਇਹ ਕੀ ਹੋਇਆ? ਯੁੱਧ ਹੋਇਆ।
ਹੂੰ
ਫਿਰ
ਹੂੰ
ਉਸ ਯੁੱਧ ਵਿੱਚ ਕੀ ਹੋਇਆ? ਜਿਹੜਾ ਯੁੱਧ ਹੋਇਆ ਉਹਦੇ ਵਿੱਚ ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾ ਸਿੰਘ, ਬਾਬਾ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਸ਼ਹੀਦੀਆਂ ਦਿੱਤੀਆਂ।
ਹੂੰ
ਉਹ ਗੁਰੂ ਪਰਿਵਾਰ ਹੀ ਸਾਰਾ ਸ਼ਹੀਦ ਹੋ ਗਿਆ ਤੇ ਅਜੇ ਬਸ ਮਗਰ ਕੀ ਰਹਿ ਗਿਆ ਸੀ? ਇੱਦਾਂ ਬਚ ਸਕਦੇ ਹਾਂ। ਗੁਰੂ ਪਰਿਵਾਰ ਹੀ ਇਸ ਲੜਾਈ ਵਿੱਚ ਆਇਆ। ਇਹ ਜਿਹੜੀ ਲੜਾਈ ਨਫ਼ਰਤ ਦੀ ਲੜਾਈ, ਹਿੰਦੁਸਤਾਨ ਦੀ ਲੜਾਈ ਸੀ, ਇਹ ਲੜਾਈ ਨਫ਼ਰਤ ਦੀ ਸੀ। ਇਹ ਸਿੱਖ ਕੌਮ ਨੂੰ ਜਾਂ ਇਨਸਾਨ ਪਸੰਦ ਬੰਦੇ ਨੂੰ ਇਹ ਨਹੀਂ ਸੀ ਜੀਣਾ ਦੇਣਾ ਚਾਹੁੰਦੇ। ਜਿਹੜਾ ਬੰਦਾ ਇਨਸਾਨ ਪਸੰਦ ਆ ਉਹਦੇ ਖਿਲਾਫ ਅੱਜ ਵੀ ਸੀ, ਅੱਗੇ ਵੀ ਸੀ ਆ।
ਹੂੰ
ਅੱਜ ਵੀ ਜਿਹੜਾ ਸਿੱਖ ਆ ਉਹ ਹਰ ਇੱਕ ਦਾ ਦੁੱਖ ਮਨਾਉਂਦਾ ਆ ਅਤੇ ਹਰ ਇੱਕ ਦੇ ਨਾਲ ਤੁਰਦਾ ਹੈ ਅਤੇ ਹਰ ਇੱਕ ਦੀ ਸੁੱਖ ਮੰਗਦਾ। ਸਾਡੀ ਤਾਂ ਬਾਣੀ ਪਹਿਲਾਂ ਦੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਤਾਂ ਸਾਡੀ ਅਰਦਾਸ ਪੂਰੀ ਹੈ।
ਹੂੰ ਸਰਬੱਤ
ਸਰਬੱਤ ਦੀ ਸੁੱਖ ਮੰਗਦੇ, ਸਰਬੱਤ ਦੀ ਅਸੀਂ ਮਦਦ ਕਰਦੇ ਹਾਂ ਕਰਦੇ ਹਾਂ।
ਹੂੰ ਬਿਲਕੁਲ ਬਿਲਕੁਲ।
ਇਹ ਸਾ ਇਹ ਸਾਡੇ ਆ ਜੀ।
ਖੈਰ, ਸਿੱਖਾਂ ਦੇ ਇਰਦ ਗਿਰਦ ਕਹਿਣ ਦਾ ਭਾਵ ਕਿ ਜਿਹੜੀ ਵੱਡੀ ਲੜਾਈ ਲੜੀ ਪੰਜਾਬੀਆਂ ਨੇ ਪੰਜਾਬੀ ਸੂਬਾ ਬਣਾਉਣ ਲਈ, ਤੇ ਇਸ ਤੋਂ ਪਹਿਲਾਂ ਦੇਸ਼ ਦੀ ਆਜ਼ਾਦੀ ਦੇ ਵਿੱਚ ਜਿਹੜਾ ਵੱਡਾ ਕੁਰਬਾਨੀਆਂ ਦਾ ਰੋਲ ਨਿਭਾਇਆ ਉਹ ਸਿੱਖਾਂ ਨੇ। ਇਹਦੇ ਇਰਦ ਗਿਰਦ ਜਿਹੜੀ ਹੈ ਅੱਜ ਦੀ ਇਹ ਚਰਚਾ, ਕਹਿਣ ਦਾ ਭਾਵ ਕਿ ਵਿਸ਼ੇਸ਼ ਤੌਰ 'ਤੇ ਸਾਡੇ ਨਾਲ ਜੁੜੇ ਸਨ ਜਿਨ੍ਹਾਂ ਨੇ ਵੱਖ-ਵੱਖ ਆਪਣੇ ਦਿਲ ਦੀਆਂ ਗਹਿਰਾਈਆਂ 'ਚ ਵੱਡੇ ਵਿਚਾਰ ਪ੍ਰਗਟਾਏ ਨੇ। ਦਰਸ਼ਕਾਂ ਸਨੇਹ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਪੰਜਾਬ ਸਿੱਖ ਕੌਂਸਲ ਦੇ ਪ੍ਰਧਾਨ, ਕਹਿ ਸਕਦੇ ਹਾਂ ਕਿ ਵੱਡੇ ਸਿੱਖ ਆਗੂ ਜਥੇਦਾਰ ਮੋਹਨ ਸਿੰਘ ਕਰਤਾਰਪੁਰ ਸਾਹਿਬ। ਸੋ ਕਰਤਾਰਪੁਰ ਜੀ, ਤੁਸੀਂ ਚੈਨਲ ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ।
ਬਹੁਤ ਬਹੁਤ ਆਪ ਜੀ ਦਾ ਧੰਨਵਾਦ।
E-Mission Punjabi.